ਮੰਮੀ ਤੇ ਸੱਸ ਮੰਮੀ ਨੇ ਸੂਟ ਲੈ ਲਏ ਆਪਾਂ। ਚਲੋ,
ਇਹਦੇ ਉੱਪਰ ਤੁਰ ਕੇ ਆ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog, ਤੁਹਾਡਾ ਆਪਣਾ ਚੈਨਲ ਸਹਿਜ ਅਮਨ। ਲੋ ਜੀ, ਸਵੇਰ ਦੀ ਸ਼ੁਰੂਆਤ ਹੋ ਚੁੱਕੀ ਆ। ਚਾਹ ਪੀ ਲਈ ਆ, ਮੂੰਹ ਹੱਥ ਧੋ ਲਿਆ ਆ, ਬ੍ਰਸ਼ ਕਰ ਲਿਆ ਆ, ਚਾਹ ਵੀ ਪੀ ਲਈ ਆ, ਪਰੌਂਠਾ ਵੀ ਖਾ ਲਿਆ ਆ। ਬਟ ਜਿਹੜਾ ਗਲਾ ਆ ਉਹ ਖਰਾਬ ਹੋਇਆ ਪਿਆ ਆ, ਗਲਾ ਬਹੁਤ ਜ਼ਿਆਦਾ ਦੁਖਦਾ ਆ ਖਰਾਬ ਹੋਣ ਕਰਕੇ, ਤੇ ਬੁਖਾਰ ਜਿਹਾ ਚੜਿਆ, ਜਿੱਦਾਂ ਜ਼ੁਕਾਮ ਰੇਸ਼ਾ ਹੋਈ ਆ। ਤੇ ਕੱਲ ਸ਼ਾਪਿੰਗ ਕਰ ਲਈ ਸੀ ਆਪਾਂ ਅੱਧੀ, ਤੇ ਅੱਜ ਆਪਾਂ ਕਰਾਂਗੇ ਅੱਧੀ ਸ਼ਾਪਿੰਗ ਆਪਾਂ ਕਰਾਂਗੇ ਅੱਜ। ਤੇ ਹੁਣ ਮੈਂ ਥੋੜਾ ਜਿਹਾ ਘਰ ਦਾ ਕਰ ਲਵਾਂ ਕੰਮ, ਤੇ ਫਿਰ ਆਪਾਂ ਨਹਾਉਂਦੇ ਧੋਂਦੇ ਆ, ਰੈਡੀ ਸ਼ੈਡੀ ਹੁੰਦੇ ਆ, ਕੱਪੜੇ ਵਗੈਰਾ ਚੇਂਜ ਚੂੰਜ ਕਰਕੇ ਫਿਰ ਆਪਾਂ ਜਾਂਦੇ ਆ। ਤੇ ਉਹਨਾਂ ਚੱਕਰ ਆਪਾਂ ਸਾਰੀ ਘਰ ਦੀ ਕੱਪੜਾ ਲੀੜਾ ਚੱਕ ਲਵਾਂ, ਸਫਾਈ ਕਰ ਲਵਾਂ। ਸਹਿਜ ਨੂੰ ਲੈਣ ਗਏ ਆ ਸਕੂਲੋਂ, ਕਿਉਂਕਿ ਲੇਟ ਹੀ ਉੱਠ ਹੋਇਆ ਅੱਜ, ਮੇਰੀ ਸਿਹਤ ਖਰਾਬ ਹੋਣ ਕਰਕੇ ਨਾ, ਤਾਂ ਕਰਕੇ। ਤੇ ਹੁਣ ਚਾਦਰ ਚੂਦਰ ਵਿਛਾ ਲਵਾਂ। ਇੱਕ ਤਾਂ ਨਾ ਚਾਦਰਾਂ ਦੇ ਕਲਰ ਪਤਾ ਨਹੀਂ ਕਿੱਦਾਂ ਦੇ ਹੋ ਗਏ ਆ, ਚੰਗੀਆਂ ਨਹੀਂ ਲੱਗਦੀਆਂ ਵੈਸੀਆਂ। ਇੱਕ ਦੋ ਸੇਮ ਲੈਣੇ ਆ।
ਪ੍ਰਿੰਟ ਚ ਲੈਣਾ, ਕਢਾਈ ਚ ਲੈਣਾ, ਇਹ ਦੱਸੋ। ਕਿੱਦਾਂ ਪੈ ਜਾਏਗਾ ਉਹ ਕਢਾਈ ਚ?
ਕਢਾਈ ਦਿਖਾ ਦਿਓ, ਦਿਖਾ ਦਿਓ।
ਆ ਜਾਓ ਫਿਰ, ਅੱਗੇ ਆ ਜਾਓ, ਕਢਾਈ ਚ ਭਾਜੀ, ਇਹ ਦਿਖਾ ਦਿਓ।
ਆ ਦੇਖੋ,
ਠੀਕ ਲੱਗਾ ਇਹ ਪ੍ਰੀਤੀ ਵਾਸਤੇ।
ਆ ਵੀ ਸਹੀ ਹੈ, ਨਾਲ ਚੁੰਨੀ ਦਿਖਾ ਲਈ।
ਆ ਵੀ ਦੋ ਸੋਹਣੇ ਆ ਨਾ।
ਲਾ ਲਓ। ਤੂੰ ਵੀ ਲੈਣਾ ਜਿਸ ਇਹਦੇ ਉੱਪਰ ਤੁਰ ਕੇ ਆ।
ਉਹ ਸਾਰੇ ਵਾਸਤੇ ਕਿ ਮੀਡੀਅਮ ਰੰਗ ਦੇ
ਕੀ ਲੈਣਾ ਜੱਸੂ ਤੂੰ? ਹੈ ਜੱਸੂ?
ਠੀਕ ਹੀ ਆ ਮੰਮੀ ਜੀ।
ਓ ਓ ਓ ਓ
ਕੁਰਤਾ ਕਾਟਨ।
ਨਹੀਂ ਇਸਦਾ ਦੇ ਹਾਂ ਤੇ ਤੜਕ ਤੜਕ ਜੇ ਪੈਂਦੇ। ਕਾਟਨ ਚ ਵੀ ਕਢਾਈ ਹੁੰਦੀ ਆ? ਨਹੀਂ,
ਉਹ ਕੱਪੜੇ 'ਚ ਕਢਾਈ ਨਹੀਂ ਆਣੀ, ਕੱਪੜਾ ਚੇਂਜ ਹੀ ਆਣਾ, ਕਢਾਈ 'ਚ। ਹਾਂਜੀ, ਜਿਹੜਾ ਤੁਸੀਂ ਕਢਾਈ ਵਾਲਾ ਲਓਗੇ ਨਾ ਹੁਣ ਇਸ ਵੇਲੇ, ਉਹ ਥੋੜਾ ਮਿਕਸ ਹੀ ਆਣਾ, ਪਿਓਰ ਕਾਟਨ ਨਹੀਂ ਆਣਾ, ਪ੍ਰਿੰਟਾਂ ਵਾਲੀ ਕਾਟਨ ਨਹੀਂ ਆਣਾ। ਉਹ 'ਚ ਲੈਣਾ ਤੁਸੀਂ 700 ਤੱਕ ਤੁਹਾਨੂੰ ਦਿਖਾ ਦੇਣਾ, ਪ੍ਰਿੰਟ 'ਚ ਆ ਜਾਏਗਾ ਵਧੀਆ। ਉਹ ਚੀਜ਼ ਵਧੀਆ ਸੀ, ਤੁਸੀਂ ਇੱਕੋ ਜਿਹੇ ਵੀ ਲੈ ਸਕਦੇ ਸੀਗੇ, ਉਹ 'ਚ ਤਿੰਨ ਚਾਰ ਡਿਜ਼ਾਈਨ।
ਉਧਰ ਹੀ ਦੇ ਦੇ ਆ ਤਾਂ ਮੈਨੂੰ ਇੱਧਰ ਨਹੀਂ ਪਸੰਦ।
ਹਾਂ, ਉਹ ਚੀਜ਼ ਵਧੀਆ ਕਿਉਂਕਿ ਉਹਦਾ ਸਪੈਸ਼ਲ ਹੀ ਮੰਗਾਇਆ ਸੀ, ਨਹੀਂ ਤਾਂ ਉਹ ਆਣੇ ਨਹੀਂ ਸੀਗੇ। ਚੀਜ਼ ਵਧੀਆ ਚੀਜ਼ ਹੈ।
ਚੱਲ ਥੱਲੇ ਉਤਰ ਫਿਰ।
ਹਾਂਜੀ, ਦੇਖੋ ਕਿਹੜਾ ਕਰਨਾ।
ਇੱਧਰ ਆ, ਚੱਲ ਇਹਦੇ ਨਾਲ ਦੇ ਦੇਖ ਲਾ ਤੁਸੀਂ।
ਇਹਦੇ ਵਿੱਚ ਦਿਖਾ ਦਿਓ ਹੋਰ।
ਕਿਹੜੇ ਕਿਹੜੇ ਇਹ
ਆਹ ਮੰਮੀ ਨੂੰ ਕੱਲ ਸੋਹਣਾ ਲੱਗਾ ਮੇਰੀ ਨੂੰ।
ਇਹ ਤੁਸੀਂ ਇੱਕੋ ਜਿਹੇ ਦੋ ਕਰ ਸਕਦੇ ਸੀ। ਇਹ 'ਚ ਬਲੂ ਸੀ, ਗਾਜਰੀ ਹੈਗਾ ਆ।
ਆ ਵੀ ਸੋਹਣਾ,
ਹਾਂ, ਤੇ ਭਾਵੇਂ ਇੱਕੋ ਰੰਗ ਦੇ ਕਰਨੇ, ਇੱਕੋ ਰੰਗ ਦੇ ਵੀ ਹੈਗੇ ਦੋ।
ਆ ਸਹੀ ਹੈ ਇਸ ਤਰ੍ਹਾਂ ਜਾਂ ਆ ਵੀ ਸੋਹਣਾ।
ਇੱਕੋ ਜਿਹੇ ਦੋ ਕਰਨੇ ਤਾਂ, ਨਹੀਂ ਤਾਂ ਉਹਦਾ ਰੰਗ ਅਲੱਗ ਆ। ਹਾਂ, ਇਹ ਵੀ ਕਰ ਸਕਦੇ ਹੋ, ਉਹ 'ਚ ਰੰਗ ਅਲੱਗ ਆਏਗਾ, ਡਿਜ਼ਾਈਨ ਇੱਕੋ ਜਿਹੇ ਹੋ ਜਾਣੇ ਆ।
ਇੱਧਰ ਦਿਖਾਇਓ ਪ੍ਰਿੰਟ ਹੋਰ।
ਪ੍ਰਿੰਟ ਹੋਰ ਇੱਥੇ ਹੈ ਹੀ ਇੰਨੀ ਹੈਗੇ, ਰਹਿ ਇਹੀ ਹੈਗੇ।
ਇਹੀ ਰਹਿ ਗਏ, ਇਹੀ ਆਉਣੇ ਜੀ ਇੰਨੇ ਡਿਜ਼ਾਈਨ।
ਇੱਕ ਆਹ ਡਿਜ਼ਾਈਨ ਦੇ ਦਿਓ ਭਾਜੀ, ਆਹ ਵਾਲਾ। ਉਹ 'ਚ ਹੈਗੇ ਦੋ ਰੰਗ ਇੱਕੋ ਜਿਹੇ, ਦੋ ਰੰਗ ਆਉਣੇ।
ਉਹਦੇ ਝੋਟੇ ਦਾ ਫਾਇਦਾ।
ਚਟਕ ਪਟਕ ਜੀ ਪਸੰਦ ਆ ਉਹਨੂੰ।
ਹਲੋ, ਇੱਕੋ ਜਿਹੇ ਦੋ ਹੋ ਜਾਣੇ ਆ, ਕਲਰ ਅਲੱਗ-ਅਲੱਗ ਹੋ ਜਾਣਗੇ, ਚੀਜ਼ ਇੱਕੋ ਜਿਹੀ ਹੋ ਜਾਣੀ ਹੈ।
ਇਦਾਂ ਕਰੀਏ, ਮੰਮੀ ਤੇ ਸੱਸ ਮੰਮੀ ਸੇਮ ਸੇਮ ਲੈ ਲਈਏ। ਉਹ ਕਲਰ ਇੱਕ ਰੈੱਡ ਥੋੜੀ ਜਿਹੀ ਨਾ, ਮਾਤਾ ਰੈੱਡ ਲੈਣਾ
ਰੈੱਡ ਨਹੀਂ ਹੈਗਾ, ਗਾਜਰੀ
ਪਸੰਦ ਆ ਜੂ ਕਲਰ ਉਹ, ਚਟਕ ਪਟਕ ਪਸੰਦ ਆਉਣੀ।
ਹੈ। ਆ ਇੰਨਾ ਗੂੜਾ ਲੈਣਾ ਮਾਤਾ ਨੂੰ?
ਤੇ ਤੂੰ ਆਪਣੇ ਲਈ ਦੇਖ ਲਾ।
ਗੂੜਾ ਨਹੀਂ ਲੈਣਾ ਤਾਂ ਵਾਈਨ ਲੈ ਜਾਓ, ਸੋਹਣਾ ਰੰਗ।
ਨਹੀਂ, ਇੱਕ ਤਾਂ ਆਹ ਲੈਣਾ ਆ।
ਹਾਂਜੀ, ਇੱਕ ਬਲੂ ਕਰ ਦਈਏ।
ਖਾ ਖੋਲਿਓ ਮੜ ਜਾਂਦੀ।
ਨਹੀਂ, ਜ਼ਿਆਦਾ ਡਾਰਕ ਲੱਗਦਾ ਤੁਹਾਨੂੰ ਤਾਂ ਬਲੂ ਲੈ ਜਾਓ, ਬਲੂ ਸੋਹਣਾ।
ਠੀਕ ਆ, ਆਹ ਕਲਰ ਜਾਚਿਆ ਨੇ ਆ।
ਹਾਈਲਾਈਟ ਆਉਣਾ ਬਹੁਤ ਨਹੀਂ ਹੈਗਾ।
ਲੈ ਲਓ, ਫਿਰ ਚੇਂਜ ਕਰਾ ਲੈਣਗੇ, ਨਹੀਂ ਪਸੰਦ ਆਊਗਾ।
ਆਹ ਫਿਰ ਲੈ ਲਈਏ ਦੋ।
ਆ ਵੀ ਸਹੀ ਹੈ।
ਇਹ ਚ ਕਲਰ ਹੈ ਨਹੀਂ ਹੋਰ?
ਉਹ ਵੀ ਹੈ ਜੀ, ਤੁਹਾਨੂੰ ਉਹ ਵੀ ਹੈ ਇਹਦਾ।
ਇੱਕ ਆਹ ਕਲਰ ਆ।
ਹਾਂਜੀ, ਤਿੰਨ ਕਲਰ ਇਹਦੇ।
ਆ ਵੀ ਕਲਰ ਸੋਹਣੇ ਆ।
ਦੱਸੋ ਕਿਹੜਾ ਲਈਏ? ਇੱਕ ਆਹ ਕਲਰ ਆ।
ਤਿੰਨੇ ਕਲਰ ਸੋਹਣੇ ਆ।
ਕਿੰਨੇ ਸੋਹਣੇ ਆ। ਆਹ ਕਰ ਲਈਏ ਫਿਰ ਦੋ
ਹੋਰ
ਸੂਟ ਲੈ ਲਏ ਆਪਾਂ। ਚਲੋ,
ਸੇ ਜੱਸੂ ਦੇ ਮੁਖੜੇ।
ਆਹ ਵਾਲੀ ਦੁਕਾਨ ਤੋਂ ਲਈ ਆਪਾਂ।
ਚਲੋ।
ਅਸੀਂ ਆਏ ਆ ਸਕੂਟਰੀ ਤੇ।
ਉਹ ਕੀ ਕਰਦੀ ਤੂੰ?
ਅੱਜ ਸਵੇਰੇ ਰਗੜ ਲੱਗੀ ਆ ਰਾਤ ਆਹ ਦੇਖ ਜਦੋਂ ਡਿੱਗੀ ਸੀ ਨਾ, ਆਹ ਰਗੜ ਲੱਗੀ ਆ। ਚਲੋ ਹੁਣ ਚੱਲੇ ਆ ਅਸੀਂ ਘਰ ਨੂੰ। ਸੂਟ ਆਪਾਂ ਲੈ ਲਏ ਸੀ। ਸਤਿ ਸ਼੍ਰੀ ਅਕਾਲ। ਆ ਲੈ ਫੜ ਫੋਨ। ਚਲੋ, ਸਕੂਟਰੀ ਤੇ ਆਏ ਅਸੀਂ। ਚਲੋ, ਕਿੱਕ ਮਾਰ, ਸਟਾਰਟ ਕਰ। ਆਹ ਸੂਟਾਂ ਦੀ ਥੈਲੀ। ਇਹਨੂੰ ਟਿਊਸ਼ਨ ਤੋਂ ਲੈਣ ਗਏ, ਸਹਿਜ ਨੂੰ ਦਾਦੀ ਉਹਨੀ ਲੈ ਆਈ ਸੀ। ਚਲੋ ਅੰਦਰ।
ਨਹੀਂ ਬੋਲ।
ਦਾਦੀ ਲੈ ਕੇ ਆਈ ਕਿ ਦਾਦੂ ਲੈ ਕੇ ਆਇਆ ਤੈਨੂੰ? ਦਾਦੀ ਲੈ ਕੇ ਆਈ ਕਿ ਦਾਦੂ?
ਦਾਦੀ। ਪੱਕਾ ਕਰਨਾ।
ਲੋ ਜੀ, ਆਪਾਂ ਘਰੇ ਪਹੁੰਚ ਚੁੱਕੇ ਆ। ਅੱਜ ਟਾਈਮ ਨਾਲ ਹੀ ਘਰੇ ਪਧਾਰ ਲਏ, ਪਧਾਰੇ ਅਸੀਂ। ਅੱਜ ਟਾਈਮ ਨਾਲ ਹੀ ਘਰੇ ਅਸੀਂ ਆ ਗਏ, ਹੈਨਾ? ਲੋ ਜੀ, ਅਸੀਂ ਆਹ ਸੂਟ ਲਿਆਂਦੇ ਆ।
ਚੀਜੀ ਕਹਿੰਦੀ ਉਹਨੂੰ, ਕਹਿੰਦੀ ਚੀਜੀ ਹੈ।
ਪਹਿਲੇ ਮੰਮੀ ਨੂੰ ਦੇ ਦਈਏ ਆਪਾਂ ਦੋ ਸੂਟ ਕੱਢ ਕੇ।
ਦੇ ਦੇ ਤੇਰੇ ਸਾਹ।
ਮੈਂ ਨਹੀਂ ਖਾਣਾ।
ਆਹ ਲਿਆਂਦਾ ਜੀ ਅਸੀਂ, ਪ੍ਰੀਤੀ ਲਈ ਲਿਆਂਦਾ।
ਆ ਅੱਧਾ ਅੱਧਾ ਲੈ ਲਓ ਦੋਨੇ ਜਾਣੇ।
ਮੈਂ ਲੈਣਾ ਨਹੀਂ।
ਆ ਮੰਮੀ ਲਈ ਆ ਤੇ ਆਹ ਦੋ, ਇੱਕ ਸਾਸੂ ਮੰਮੀ ਦਾ, ਇੱਕ ਮੰਮੀ ਦਾ। ਹੁਣ ਚੋਇਸ ਕਰਾਉਣੇ ਕਿਹੜਾ ਲੈਣਾ।
ਪਾਪਾ ਇਹ ਫੋਨ ਹੀ ਨਹੀਂ ਜਾਂਦੀ ਡਿੱਗ ਗਈ।
ਕੌਣ?
ਤੁਹਾਡੇ ਸਾਡੇ
ਕੌਣ ਡਿੱਗੀ? ਤੂੰ ਲੂਸ ਲੂ ਟੱਪਦੀ ਹੋਣੀ, ਡਿੱਗਣਾ ਹੀ।
ਆ ਜਿਹੜੇ ਦੋ ਸੂਟ ਆ ਇਹ ਬਾਹਰ ਵੰਡ ਦੇਣੇ।
ਦੇਖ ਲੈ, ਆ ਦੇਖ ਲੈ, ਮੰਮੀ ਨੂੰ ਆਹ ਵਾਲਾ ਹੀ ਪਸੰਦ ਆਉਣਾ।
ਗੈਸ ਕਰ ਸਹਿਜ, ਤੂੰ ਵੀ ਗੈਸ ਕਰ ਜਾ ਕੇ। ਸਹਿਜ, ਤੂੰ ਵੀ ਗੈਸ ਕਰਾ ਲਾ।
ਇੱਕ ਮੇਰੀ ਮੰਮੀ ਦਾ, ਇੱਕ
ਪਹਿਲਾਂ ਗੈਸ ਕਰਾ ਲਾ।
ਇੱਕ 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 ਤੇਰੀ ਦਾਦੀ ਦਾ, ਇੱਕ ਤੇਰੀ ਨਾਨੀ ਦਾ।
ਗੈਸ ਕਰ ਕਿਹੜਾ ਪਸੰਦ ਆਊਗਾ ਸਹਿਜ।
ਚੱਲ, ਦਾਦੀ ਨੂੰ ਕਿਹੜਾ ਪਸੰਦ ਆਊਗਾ? ਕਿਹੜਾ ਪਸੰਦ ਆਊਗਾ?
ਦੇ ਦੇ ਉਹਨੂੰ, ਦੇ ਦੇ, ਦੇ ਦੇ ਉਹਨੂੰ।
ਕਿਹੜਾ ਪਸੰਦ ਆਇਆ ਮੰਮੀ ਨੂੰ? ਨਾ, ਉਹਨੇ ਆਹ ਕੀਤਾ, ਮੈਂ ਆਹ ਕੀਤਾ, ਦੇਖਦੇ ਆ। ਸਹਿਜ ਨੇ ਆਹ ਕੀਤਾ, ਮੈਂ ਆਹ ਕੀਤਾ।
ਚਲੋ ਦੇਖੀਏ ਹੁਣ, ਆ ਜਾਓ।
ਚਲੋ ਚਲੀਏ, ਚਲੋ ਚਲੋ ਚਲੋ। ਦਾਦੀ ਨੂੰ ਸੂਟ ਦਿਖਾਈਏ।
ਦਾਦੀ,
ਅੱਖਾਂ ਬੰਦ ਕਰੋ। ਆਹ ਮੰਮੀ ਨੇ ਸੂਟ ਲਿਆਂਦਾ ਸੀ ਦੇਣ ਨੂੰ।
ਉੱਠ ਕੇ
ਦਾਦੀ, ਦੋਨਾਂ ਚੋਂ ਕਿਹੜਾ ਲੈਣਾ? ਦੋਨਾਂ ਚੋਂ।
ਤੁਸੀਂ ਲੈ ਲਓ ਜਿਹੜਾ ਲੈਣਾ। ਇੱਕ ਤੁਹਾਡੇ ਲਈ ਵੀ ਲਿਆਂਦਾ, ਇੱਕ ਆਪਣੀ ਮੰਮੀ ਲਈ ਲਿਆਂਦਾ। ਕਿਹੜਾ ਲੈਣਾ ਤੁਸੀਂ?
ਇੱਕੋ ਜਿਹਾ ਕੱਪੜਾ ਤੇ ਇੱਕੋ ਹੀ।
ਇੱਕੋ ਹੀ ਆ ਦੋਨੇ ਸੂਟ, ਕਲਰ ਹੀ ਅਲੱਗ ਆ ਦੋਨੇ ਹੀ, ਦੋਨੇ ਇੱਕੋ ਹੀ ਆ, ਡਿਜ਼ਾਈਨ ਇੱਕੋ ਹੀ ਆ।
ਹੂੰ। ਕਾਟਨ ਦਾ।
ਕਾਟਨ ਦੇ ਆ ਦੋਨੇ।
ਆਹ ਲੈਣੀ।
ਦੇਖਿਆ, ਮੈਂ ਕਿਹਾ ਸੀ ਨਾ, ਸਹਿਜ ਨੇ ਗਲਤ ਕਿਹਾ, ਮੈਂ ਸਹੀ ਕਿਹਾ। ਮੈਂ ਕਿਹਾ ਸੀ ਮੰਮੀ ਨੂੰ ਆਹ ਪਸੰਦ ਆਉਣਾ, ਸਹਿਜ ਕਹਿੰਦੇ ਨਹੀਂ ਆਹ ਹੋਣਾ, ਮੈਂ ਕਿਹਾ ਆਹ ਹੋਣਾ। ਦੇਖਿਆ, ਉਹੀ ਪਸੰਦ ਆਇਆ ਜਿਹੜਾ ਮੈਂ ਕਿਹਾ ਸੀ। ਮੈਨੂੰ ਪਤਾ ਸੀ ਜਿਹੜਾ ਰੰਗ ਗੂੜਾ ਉਹ ਪਸੰਦ ਹੋਣਾ। ਚੱਲ ਹਾਂ ਲੈ ਮੰਮੀ।
ਸਾਡਾ ਰੰਗ ਤੇ ਰੰਗ 'ਚ ਫਰਕ ਆ, ਉਹਦਾ ਕੱਪੜਾ ਤੇ ਇੱਕੋ ਹੀ ਆ।
ਹਾਂ, ਰੰਗ ਤੇ ਫਰਕ ਆ, ਉਹਦਾ ਕੱਪੜਾ ਸੇਮ।
ਦੇਖਿਆ, ਉਹੀ ਲਿਆ ਜਿਹੜਾ ਆਪਾਂ ਸਮਝੇਂਗੇ।
ਆਹੋ, ਮੈਂ ਜਿਹੜਾ ਸਮਝੀ ਉਹ ਆ ਕਡੈਂਟ ਆ ਚੁੰਨੀ।
ਕਿਹੜਾ ਦੇ ਦੇ ਪੁੱਤ। ਹਾਂ।
ਤੇ ਪਾੜਨਾ ਦੇ ਲਿਫਾਫਾ।
ਅੱਛਾ ਪੁੱਤ, ਲਿਫਾਫਾ ਪੜ ਜਾਣਾ।
ਆਹ ਵਾਲਾ ਲਿਆਂਦਾ ਪ੍ਰੀਤੀ ਲਈ,
ਜੱਸੂ ਲੈ ਕੇ ਸਿਲੈਕਟ,
ਹੈਂ?
ਆਹ ਲਿਆਂਦਾ ਪ੍ਰੀਤੀ ਲਈ।
ਜੱਸੂ ਲੈ ਕੇ ਸਿਲੈਕਟ ਕਰਕੇ।
ਅੱਛਾ, ਉਹਦੇ ਕੱਪੜੇ ਦੇਣੇ ਨਾ ਲੈ ਕੇ।
ਹਾਂ, ਪ੍ਰੀਤੀ ਲਈ ਲਿਆਂਦਾ।
ਇਹ ਕਿੰਨੇ ਦਾ ਆਇਆ?
ਸੇਮ ਹੀ ਰੇਟ ਸਾਰਿਆਂ ਦੇ ਲਿਆਂਦਾ ਬਾਕੀ ਮੰਮੀ ਲਈ, ਮੇਰੇ ਲਈ ਸੇਮ ਹੀ ਆ।
ਇਹ ਵੀ ਇਹ।
ਰੇਟ ਸੇਮ ਹੀ ਉਹਦਾ ਵੀ।
ਅੱਛਾ ਅੱਛਾ।
ਜੇ ਚੇਂਜ ਕਰਾਉਣ ਦਾ ਉਹਨਾਂ ਨੂੰ ਕਹਿ ਦਿੱਤਾ ਕਿ ਜੇ ਉਦਾਂ ਲੈਣਾ ਉਦਾਂ ਲੈ ਲਈ, ਜਿੱਦਾਂ ਮਰਜ਼ੀ ਲੈ ਲਈ।
ਪ੍ਰੀਤੀ ਦਾ ਰੇਟ ਵੀ ਸੇਮ ਹੀ ਆ।
ਵੈਸੇ ਤਾਂ ਸਹੀ ਆ ਕਲਰ ਇਹ।
ਮੀਂਹ ਦੇਖ, ਮੀਂਹ ਦੇਖਿਆ।
ਹਾਂ ਹਾਂ। ਉਹ ਮੀਂਹ ਕਿੱਦਾਂ ਆ ਗਿਆ ਓਏ? ਹਲੇ।
ਹੁਣ ਆਪੂ ਨਾ ਸੀ ਸਮਾ ਲਿਓ ਬੁੜੀ ਤੋਂ ਹਨਾ,
ਨਾ ਨਾ, ਸਮਾਲਾਂ ਠਹਿਰ ਕੇ, ਕਿਹੜਾ ਹੈ ਨਹੀਂ ਹੁਣ ਤੇ।
ਉਹ ਕਿਹੜਾ ਜਾਣਾ ਕਿਤੇ ਬਾਂਡੇ ਨਹੀਂ।
ਖਰਾਬ ਕਰਨ ਲੱਗ
ਆਹੋ, ਸਮਾਲਾਂਗੇ ਠਹਿਰ ਕੇ, ਜੰਬੀ ਕੇ ਇੱਧਰ ਗਏ ਤਾਂ ਉੱਧਰ ਦੇ ਦਾਂਗੇ।
ਆਪੂ ਹੀ ਆਪ ਕੱਟਣ ਪੈ ਜੀ।
ਨਹੀਂ ਨਹੀਂ, ਸਮਾਲਾਂਗੇ ਕਿਸੇ ਦਿਨ।
ਸਰਕਨ ਤੋਂ।
ਲੋ ਜੀ, ਮੈਂ ਮੈਂ ਦਾਲ ਰੱਖੀ, ਆਟਾ ਗੁੰਨ ਗੁੰਨ ਕੇ ਆਟਾ ਗੁੰਨਣ ਲੱਗੀ, ਮੈਨੂੰ ਚੱਕਰ ਆ ਗਿਆ, ਨਾਲ ਹੀ ਮੈਂ ਡਿੱਗਣ ਲੱਗੀ ਸੀ। ਫਟਾਫਟ ਆ ਕੇ ਲੰਮੀ ਪਈ ਤੇ ਲੰਮੀ ਪੈ ਗਈ ਘੰਟਾ ਕੁ, ਫਿਰ ਜਾ ਕੇ ਦਾਲ ਨੂੰ ਤੜਕਾ ਲਾਇਆ, ਰੋਟੀ ਬਣਾਈ।
ਭੁੱਖ ਲੱਗ ਗਈ ਸੀ ਸਾਨੂੰ।
ਹੁਣ ਮੈਂ ਕਿਹਾ ਸੈਰ ਕਰਕੇ ਆਉਣੀ ਥੋੜਾ ਟਾਈਮ।
ਉਧਰ ਜਾ ਕੇ ਆਉਣਾ।
ਸੈਰ ਮੈਂ ਕਰਕੇ ਆਉਣੀ ਆ।
ਉਧਰ ਮੰਮਾ,
ਇੱਧਰ
ਉਧਰ ਦੁਕਾਨ ਵੱਲ।
ਫੜ ਰੱਖਿਆ। ਹੁਣ ਦਾਲ ਦੂਲ ਬਣਾ ਕੇ, ਰੋਟੀ ਰੂਟੀ ਬਣਾ ਕੇ ਵਿਹਲੇ ਹੋ ਗਏ ਆ। ਹੁਣ ਅਸੀਂ ਇਸ ਵੇਲੇ ਜਾਈਦਾ ਸੈਰ ਕਰਨ। ਤੂੰ ਜਾਣਾ ਸੈਰ ਕਰਨ? ਪਾਪਾ ਫੋਨ, ਪਾਪਾ ਦਾ ਫੋਨ ਲੈ ਕੇ ਆ ਗਈ। ਚੱਲਦਾ ਹੀ ਨੀ ਪੁੱਤ ਇਹ ਤਾਂ। ਬਈ ਸੈਰ ਕਰਿਆ ਕਰੋ, ਜ਼ਰੂਰੀ ਆ ਸੈਰ। ਮੈਂ ਕੱਲ ਸੈਰ ਕਰਨੀ ਗਈ ਨਾ, ਮੇਰਾ ਬੁਰਾ ਹਾਲ ਹੋ ਗਿਆ।
ਮੰਮੀ, ਮੇਰਾ ਤਾਂ ਆਪੂ ਸਿਰ ਦੁਖਣਾ ਪਿਆ।
ਅੱਛਾ, ਆਹ ਰੋਈ ਜਾਵੇ, ਰੋਟੀ ਦੇ, ਰੋਟੀ ਦੇਵੋ, ਰੋਟੀ ਦੇਵੋ।
ਹੋਰ
ਤੇ ਇਹ ਰੋਈ ਜਾਂਦੀ ਤਾਂ ਉੱਠ ਗਈ ਨਾ, ਮਤਲਬ ਮੇਰੇ ਤੋਂ ਕਿੱਥੋਂ ਉੱਠ ਹੋਣਾ ਸੀ।
ਮੰਮੀ, ਮੈਂ ਤਾਂ ਠਾਲੀ ਜਾਂਦੀ ਠਾਲੀ ਜਾਂਦੀ, ਮੈਂ ਕਿਹਾ ਰੋਟੀ ਮੰਮਾ, ਮੈਂ ਕਿਹਾ ਰੋਟੀ ਬਣਾਈ ਵੀ ਹੋਊਗੀ ਕਿ ਨਹੀਂ।
ਹੁਣ ਅਸੀਂ ਸੈਰ ਕਰਨ ਚੱਲੇ ਆ।
ਪਰ ਚਲੀਏ ਸਾਈਕਲ ਦੀ ਬਾਰਿਸ਼।
ਚੱਲੀਏ ਸੈਰ ਕਰਨ? ਨਹੀਂ ਜਾਣਾ? ਇਹ ਕਹਿੰਦਾ ਮੈਂ ਨੀ ਜਾਣਾ। ਫਿਰ ਮੈਂ ਰੋਟੀ ਖਾਧੀ, ਮੈਂ ਥੋੜਾ ਟਾਈਮ ਨਾ ਘੁੰਮ ਲਊਂਗੀ ਤਾਂ ਸਹੀ ਰਹੂੰਗੀ।
ਮੰਮੀ, ਦਾ ਸਿਰ ਦੁਖਣ ਲੱਗ ਪਿਆ।
ਤੇਰਾ ਸਿਰ ਕਿਉਂ ਦੁਖਣ ਲੱਗ ਪੈਂਦਾ?
ਸੈਨੇ ਕਹਿੰਦੇ ਗਈ ਪਚਦੀ ਨਹੀਂ ਰੋਟੀ।
ਲੈ, ਕਹਿੰਦੀ ਪਚਦੀ ਨੀ ਰੋਟੀ ਜਿੰਨਾ ਚਿਰ ਸੈਰ ਨਾ ਕਰਾਂ।
ਪਾਪਾ ਚੱਲੀਏ।
ਥੋੜਾ ਚਿਰ ਘੁੰਮਿਆ ਨਹੀਂ ਆ। ਚਲੋ, ਉਹ ਸਾਈਕਲ ਹੀ ਲੈ ਕੇ ਆਪਣੀ, ਕਹਿੰਦੀ ਚਲੋ ਚਲੋ, ਸਾਈਕਲ ਹੀ ਲੈ ਕੇ ਆਓ।
ਅੱਜ ਪਾਪਾ, ਪਾਪਾ
ਪਾਪਾ ਨੂੰ ਕਹੋ ਚਲੋ ਪਾਪੜ ਬਣਾਓ।
ਚਲੋ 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 ਪਾਪਾ ਚਲੋ
ਹਾਂ ਵੀ ਡਰਾਮੇ ਉਧਰ ਕਰਦੀ।
ਚਲੋ ਪਾਪਾ ਚਲੋ ਪਾਪਾ ਚਲੋ ਪਾਪਾ ਚਲੋ
ਚਲੋ ਜਾਣਾ ਤਾਂ
ਚਲੋ
ਆਹ ਕਿੱਦਾਂ ਕਰ, ਚਲੋ।
ਚਲੋ ਤਾਂ ਲੈ ਕੇ ਜਾਣਾ। ਸਭ ਤੁਸੀਂ ਕੱਲ ਵੀ ਨਹੀਂ ਘਰ ਗਏ ਸੀਗੇ, ਹੁਣ ਤਾਂ ਚਲ ਜਾਓ।
ਜਿਹੜੇ ਦੁਕਾਨਾਂ ਭਾਲਦੀਆਂ ਤੁਸੀਂ, ਉਹ ਬੰਦ ਹੋ ਗਈਆਂ ਹੋਣੀਆਂ।
ਚਲੋ
ਜੱਸੂ ਏਦਾਂ ਜਾਣਾ।
ਚਲੋ
ਮੰਨ ਗਏ ਪਾਪਾ?
ਡਰਾਮਾ ਕਰੀ ਜਾਂਦੀ ਰਹਿੰਦੀ ਆ ਇਹ। ਇਹਨੇ ਸਾਈਕਲ ਤੇ ਨਹੀਂ ਬਹਿਣਾ।
ਉੱਤੇ ਹੀ ਬਹਿਣਾ ਇਹਨੇ।
ਨਹੀਂ ਬਹਿਣਾ।
ਸਾਈਕਲ ਤੇ ਬਹਿ ਕੇ ਜਾਣਾ ਇਹਨੇ।
ਸਾਈਕਲ ਤੇ ਨਹੀਂ ਅੱਜ ਬਹਿਣਾ। ਅੱਜ ਆਪਾਂ ਤੁਰ ਕੇ।
ਰਹਿਣ ਰਹਿਣ, ਸਾਈਕਲ ਤੇ ਲੈ ਜਾਣਾ ਉਹਨੂੰ।
ਮੰਮਾ ਡਰਾਮੇ ਜੇ ਕਰਨ ਲੱਗ ਜਾਂਦੀ ਫਿਰ ਉੱਥੇ ਜਾ ਕੇ।
ਨਹੀਂ ਕਰਦੀ।
ਐਦਾਂ ਐਦਾਂ ਕਰੀ, ਮੈਂ ਨਹੀਂ ਬਹਿਣਾ। ਹੈਂਡਲ ਘੁਮਾਉਂਦੀ ਰਹਿੰਦੀ।
ਲੋ ਜੀ, ਹੁਣ ਅਸੀਂ ਚੱਲੇ ਆ ਸੈਰ ਕਰਨ, ਕਿਉਂਕਿ ਆਪਾਂ ਰੋਜ਼ ਜਾਈਦਾ ਸੈਰ ਕਰਨ।
ਮੰਮਾ, ਮੇਰਾ ਗਲਾ ਖਰਾਬ।
ਬਸ ਅੱਜ ਨਾ ਸਮਾਨ ਸਮੂਨ ਚੱਕਰਾਂ ਵਿੱਚ 2 ਦਿਨ ਹੋ ਗਏ, ਇਦਾਂ ਹੀ ਆ ਬਸ। ਅੱਜ ਅਸੀਂ ਬਣਾਇਆ ਹੈ ਜੀ ਸਾਬਤੇ ਮਸਰ।
ਮੰਮਾ, ਸਵੇਰ ਨੂੰ
ਸਾਡੇ ਇਸ ਵੇਲੇ ਆਉਂਦੇ ਸਾਰੇ ਹੁਣ ਕੰਮਾਂ ਕਾਰਾਂ ਤੋਂ।
ਬੈਸਟ ਬਲੋ।
ਅਸੀਂ ਬਣਾਇਆ ਸਾਬਤੇ ਮਸਰ ਤੇ ਨਾਲ ਰੋਟੀ। ਦੇਖ ਲਓ ਬਾਹਰ ਕਿੰਨਾ ਹਨੇਰਾ ਸਾਡੇ ਇੱਧਰ।
ਮੰਮਾ।
ਹਾਂ।
ਮੰਮਾ, ਸਵੇਰ ਨੂੰ ਕੁਝ ਫਨੀ ਭੇਜੂਗੇ, ਮੈਮ ਨੇ ਕਿਹਾ।
ਮੈਡਮ ਮੇਰੀ ਕਹਿੰਦੀ ਕੁਝ ਫਨੀ ਬਣਾ ਕੇ, ਫਨੀ ਬਣਾ। ਫਨੀ ਕੀ ਹੁੰਦਾ?
ਮੰਮਾ, ਮਕਰੋਨੀ।
ਫਨੀ ਕੀ ਬਣਾਈ ਆ? ਮਕਰੋਨੀ।
ਮੰਮਾ, ਮਕਰੋਨੀ ਖਾਣੀ, ਪਲੀਜ਼ ਬਣਾ ਦਿਓ।
ਮੈਡਮ ਕਹਿੰਦੇ ਮਕਰੋਨੀ ਬਣਾ ਲਿਓ। ਉਹ ਆ ਗਏ।
ਮੈਮ ਕਹਿੰਦੇ ਇੱਕ ਦਿਨ ਹੀ, ਆਵਲੇ ਦਿਨ ਹੀ ਫਾਸਟ ਫੂਡ ਲੈ ਕੇ ਆ ਸਕਦੇ।
ਅੱਛਾ।
ਮੰਮਾ, ਮਕਰੋਨੀ ਬਣਾ ਦਿਓ।
ਚਲੋ ਚਲੀਏ।
ਪਾਪਾ, ਅੱਜ ਮੈਂ ਸਕੂਲੇ ਮਕਰੋਨੀ ਲੈ ਕੇ ਜਾਣੀ।
ਲਓ ਜੀ।
ਹੈ ਪਾਪਾ?
ਆਪਾਂ ਚੱਲੇ ਸੈਰ ਕਰਨ। ਹਨੇਰਾ ਵੇਖ। ਇਹ ਸੈਰ ਕਰਨ ਤਾਂ ਜਾਂਦੀਆਂ, ਉੱਥੇ ਨਾ ਦੁਕਾਨ ਆ ਚੀਜ਼ੀਆਂ ਵਾਲੀ, ਉੱਥੇ ਰੋਕ ਕੇ ਨਾ ਇਹਨਾਂ ਨੇ ਟੌਫੀਆਂ ਦੋ ਤੇ ਤਿੰਨ ਇਹਨਾਂ ਨੇ ਲੈਣੀਆਂ ਹੁੰਦੀਆਂ, ਤਾਂ ਜਾਂਦੀਆਂ ਇਹ ਚੀਜ਼ੀ ਲੈਣ, ਤਾਂ ਜਾਂਦੀਆਂ ਇਹ ਸੈਰ ਕਰਨ।
ਚਲੋ।
ਹਾਂ ਲੈ, ਚੱਲਦੀ ਤਾਂ ਉੱਤਰ ਗਈ। ਹਾਂ, ਇਹ ਕਰਦੀ ਆ। ਹਾਂ, ਪਾਗਲ ਦੇ ਕੱਢੀ ਆ।
ਘਰੇ ਰੱਖ ਕੇ ਆ ਹੁਣ।
ਦੱਸ।
ਲਿਆ, ਮੈਂ ਰੱਖ ਜਾਂਦੀ ਹਾਂ ਘਰੇ। ਬਣਾ ਦਿਓ।
ਲੋ ਜੀ, ਅਸੀਂ ਅੱਧ ਚ ਹੀ ਸੈਰ ਕੀਤੀ ਅੱਜ, ਪੂਰੀ ਸੈਰ ਨਹੀਂ ਕੀਤੀ ਤੇ ਅਸੀਂ ਵਾਪਸ ਆਣ ਵਾਲੇ ਆ।
ਮੰਮੀ ਨੀ ਕੰਮ ਕਰਨ ਦਿੰਦੀ।
ਅੱਜ ਸੈਜੂ ਆ, ਜੱਛੂ, ਉਹ ਜੱਛੂ ਦੇ ਪਾਪਾ।
ਮੰਮਾ ਨੀ ਕਰਨ ਦਿੰਦੀ।
ਹਾਂ, ਤੁਸੀਂ ਚੀਜ਼ੀਆਂ ਵਾਲੀ ਦੁਕਾਨ ਨਾ ਬੰਦ ਹੋ ਗਈ ਹੋਣੀ ਹੁਣ। ਟਾਈਮ ਤਾਂ ਕਿੰਨਾ ਹੋ ਗਿਆ? ਹਨੇਰਾ ਕਿੰਨਾ ਛੱਡ ਕੇ ਦੀ ਬਸ।